ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਕੁਝ ਸਿਹਤ ਨਾਲ ਸੰਬੰਧੀ ਗੱਲ ਸਾਂਝੀ ਕਰਨ ਲੱਗਿਆ ਕਿ ਜਿਹੜੀ ਮੈਂ ਆਪਣੇ ਘਰ ਕਰਦਾ, ਅਤੇ ਮੈਂ ਲਗਭਗ ਵੈਜੀਟੇਰੀਅਨ ਹਾਂ, ਅਤੇ ਮੈਂ ਚਾਹੁੰਦਾ ਵੀ ਕੋਈ ਬੱਕਰਾ ਜਾਂ ਕੁੱਕੜ ਵੱਢਣ ਦੀ ਬਜਾਏ ਤੁਸੀਂ ਹਫ਼ਤੇ ਦੇ ਵਿੱਚ ਇੱਕ ਤਰਬੂਜ ਵੱਢਿਆ ਕਰੋ। ਤੁਹਾਨੂੰ ਮੈਂ ਦਿਖਾਉਂਦਾ ਕਿ ਮੈਂ ਤਰਬੂਜ ਕਿੱਡਾ ਲੈ ਕੇ ਆਇਆ, ਇਹਦੇ ਖਾਣ ਦੇ ਕੀ ਫਾਇਦੇ ਆ। ਆਓ ਤੁਹਾਨੂੰ ਦਿਖਾਉਂਦਾ। ਮੇਰੇ ਸਾਹਮਣੇ ਐਡਾ ਮਤੀਰਾ ਕੋਈ ਦਸ ਬਾਰਾਂ ਕਿੱਲੋ ਦਾ ਹੋਊਗਾ। ਕੋਈ ਇਹਨੂੰ ਤਰਬੂਜ ਕਹਿੰਦਾ, ਵੱਖਰੇ ਵੱਖਰੀਆਂ ਭਾਸ਼ਾ ਦੀਆਂ, ਕੋਈ ਉਹਨੂੰ ਮਤੀਰਾ ਕਹਿੰਦਾ। ਇਸ ਤੋਂ ਬਾਅਦ ਮੈਂ ਇਹਨੂੰ ਵੱਢੂੰਗਾ ਅਤੇ ਸਾਰੇ ਰਲ ਮਿਲ ਕੇ ਅਸੀਂ ਖਾਵਾਂਗੇ। ਅਤੇ ਹਫ਼ਤੇ 'ਚ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਵੀਕਐਂਡ 'ਤੇ ਇਹਨੂੰ ਖਾਧਾ ਜਾਵੇ। ਪਰ ਇਹ ਗਰਮੀਆਂ ਦਾ ਫਰੂਟ ਕਹਿ ਸਕਦੇ ਹੋ, ਫਲ ਫਰੂਟ ਜੋ ਵੀ ਆ। ਅਤੇ ਖਾਸ ਕਰ ਆਪਣੇ Surjit Bajakhana YouTube channel ਨੂੰ ਪੰਜਾਬੀ ਲੋਕ ਦੇਖਦੇ ਆ ਅਤੇ ਪੰਜਾਬ ਦੇ ਵਿੱਚ ਗਰਮੀਆਂ ਇਸ ਟਾਈਮ ਆਉਣਗੀਆਂ, ਤਾਂ ਇਹਨੂੰ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਖਾਇਆ ਕਰੋ ਅਤੇ ਤੁਹਾਨੂੰ ਮੋਟਾਪੇ ਤੋਂ ਵੀ ਘਟਾਊਗਾ, ਕਿਉਂਕਿ ਇਹ ਹਾਜ਼ਮ ਸੌਖਾ ਆ ਜਾਊਗਾ। ਤੁਹਾਨੂੰ ਪਾਣੀ ਦੀ ਜਿਹੜੀ ਸਮੱਸਿਆ ਹੁੰਦੀ ਹੈ ਵਾਰ-ਵਾਰ ਪੀਣ ਦੀ, ਉਹ ਤੋਂ ਬਚਤ ਰਹੂਗੀ ਅਤੇ ਕੈਸਟਰੋਲ ਵਰਗੀਆਂ ਚੀਜ਼ਾਂ ਤੋਂ ਵੀ ਲਾਭਦਾਇਕ ਹੈ ਇਹ। ਅਣਗਿਣਤ ਹੁਣ ਮੈਂ ਇਹ ਵੀਡੀਓ 'ਚ ਤੁਹਾਨੂੰ ਬਹੁਤੇ ਫਾਇਦੇ ਗਿਣਾਉਂਦਾ ਨਹੀਂ। ਇਹ ਕੋਸ਼ਿਸ਼ ਕਰਿਓ ਇਹਨੂੰ ਵਰਤ ਕੇ ਦੇਖੋ ਮਹੀਨਾ ਦੋ ਮਹੀਨੇ, ਤੁਹਾਨੂੰ ਆਪਣੇ ਆਪ ਪਤਾ ਲੱਗੂ ਕਬਜੀ ਵਰਗੀਆਂ ਸਮੱਸਿਆ ਤੋਂ, ਹੋਰ ਕਿੰਨੀਆਂ ਸਮੱਸਿਆ ਤੋਂ ਤੁਹਾਨੂੰ ਬਚਾਊਗਾ। ਕਿਉਂਕਿ ਪੰਜਾਬ ਦੇ ਵਿੱਚ ਖਰਬੂਜੇ, ਖੱਖੜੀਆਂ, ਆਰਾ ਵਗੈਰਾ ਹੁਣ ਆਉਣਗੀਆਂ, ਅਤੇ ਕੋਸ਼ਿਸ਼ ਕਰਿਆ ਕਰੋ ਮੌਸਮੀ ਫਲ ਆ ਜਿਹੜੇ ਵੱਧ ਤੋਂ ਵੱਧ ਖਾਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇੱਕ ਤਾਂ ਸਸਤੇ ਪੈਣਗੇ, ਇੱਕ ਫਰੈਸ਼ ਹੋਣਗੇ ਉਸ ਟਾਈਮ ਦੇ। ਅਤੇ ਹੁਣ ਇਹਨੂੰ ਮੈਂ ਇਹ ਤੋਂ ਬਾਅਦ ਵੱਢ ਦੂੰਗਾ ਅਤੇ ਸਾਰੇ ਅਸੀਂ ਰਲ ਮਿਲ ਕੇ ਖਾ ਲਾਂਗੇ, ਕਿਉਂਕਿ ਐਡਾ ਵੱਡਾ ਇਹ ਕੋਈ ਤੁਹਾਨੂੰ ਲੱਗਦਾ ਹੋਣਾ ਇਹ ਬਾਰਾਂ ਤੇਰਾਂ ਕਿੱਲੋ ਦਾ, ਐਡਾ ਫਰਿੱਜ 'ਚ ਵੀ ਲੋਟ ਨਹੀਂ ਆਉਂਦਾ। ਪਹਿਲਾਂ ਇਹਦਾ ਹੁਣ ਇਹ ਕਤਲ ਕਰਦੇ ਹਾਂ, ਇਹਨੂੰ ਕੱਟਦੇ ਹਾਂ ਅਤੇ ਫਿਰ ਅਸੀਂ ਵੰਡ ਕੇ ਖਾ ਲਾਂਗੇ ਆਪਣਾ। ਅਤੇ ਅੱਜ ਕੋਸ਼ਿਸ਼ ਕਰੂੰਗਾ ਕਿ ਰੋਟੀ ਵਗੈਰਾ ਨਾ ਖਾਧੀ ਜਾਵੇ, ਇਹਨੂੰ ਦਿਹਾੜੀ 'ਚ ਦੋ ਤਿੰਨ ਵਾਰੀ ਖਾਵਾਂਗੇ, ਕਿਉਂਕਿ ਇਹ ਪਾਣੀ ਦੀ ਸਮੱਸਿਆ ਸਰੀਰ ਦੇ ਫਾਇਦੇ ਹੁੰਦੇ ਆ। ਜ਼ਰੂਰੀ ਨਹੀਂ ਵੀ YouTube ਤੋਂ ਸੁਣ ਸੁਣਾ ਕੇ ਕੁਛ ਗੱਲਾਂ ਤੁਹਾਨੂੰ ਸੱਚ ਆਉਣ, ਕੁਛ ਗੱਲਾਂ ਤੁਹਾਨੂੰ ਆਪਣੇ ਆਪ 'ਤੇ ਪ੍ਰੈਕਟੀਕਲ ਕਰਨੀਆਂ ਪੈਂਦੀਆਂ। ਅਤੇ ਜ਼ਰੂਰ ਇਹਨੂੰ ਵੀ ਤੁਸੀਂ ਵਰਤਿਓ। ਅਤੇ ਬਾਕੀ ਤੁਹਾਡੇ ਨਾਲ ਸਿਹਤ ਦੇ ਸੰਬੰਧੀ ਜਿੰਨੀਆਂ ਕੁ ਗੱਲਾਂ ਮੈਨੂੰ ਪਤਾ ਹੈਗੀਆਂ ਜਾਂ ਮੈਂ ਲੋਕਾਂ ਤੋਂ ਸਿੱਖਦਾ, ਸਿਆਣੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਆਮ ਹੀ, ਅਤੇ ਉਹ ਤੋਂ ਸਿਹਤ ਨਾਲ ਸੰਬੰਧਿਤ ਕਾਫੀ ਗੱਲਾਂ ਮੈਂ ਸਿੱਖਦਾ ਅਤੇ ਆਪਣੇ 'ਤੇ ਲਾਗੂ ਕਰਦਾ। ਮੈਂ ਕਦੇ ਦਵਾਈ ਦਵੂਈ ਨਹੀਂ ਖਾਂਦੇ ਖਾਣ ਦੀ ਲੋੜ ਪਈ ਕਿਤੇ, ਜੇ ਕੋਈ ਐਮਰਜੈਂਸੀ ਨਾ ਹੋਵੇ ਤਾਂ ਪਰਮਾਤਮਾ ਰਹਿਮਤ ਕੀਤੀ ਅਜੇ ਤੱਕ ਤਾਂ।
ਵਾਹਿਗੁਰੂ ਅੱਗੇ ਅਰਦਾਸ ਕਰਦਾ, ਤੁਸੀਂ ਜਿੱਥੋਂ ਕਿਤੋਂ ਵੀ Surjit Bajakhana YouTube channel ਨਾਲ ਜੁੜਦੇ ਹੋ, ਇੰਨੀ ਵੱਡੀ ਗਿਣਤੀ ਜੁੜਦੇ ਹੋ, ਪਿਆਰ ਸਤਿਕਾਰ ਦਿੰਦੇ ਹੋ, ਸਾਰਿਆਂ ਦਾ ਦਿਲੋਂ ਧੰਨਵਾਦ। ਹੱਸਦੇ ਵਸਦੇ ਰਿਹਾ ਕਰੋ, ਖੁਸ਼ ਰਹੋ, ਪਰਿਵਾਰ ਨੂੰ ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ ਰਹੇ, ਇਹ ਵਾਹਿਗੁਰੂ ਅੱਗੇ ਅਰਦਾਸ ਕਰਦਾ। ਤੇ ਇੱਕ ਵਾਰ ਫੇਰ ਸਾਰਿਆਂ ਦਾ Surjit Bajakhana YouTube channel ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਰਿਆਂ ਦਾ।